ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜਿੰਨੀ ਵੀ ਸੰਗਤ ਰਲ ਮਿਲ ਕਰਕੇ ਹਾਜ਼ਰ ਹੋਏ ਹੋ, ਵੱਡੇ ਭਾਗਾਂ ਵਾਲੇ ਹੋ, ਸਤ ਸੰਗਤ ਕਰਨ ਦਾ ਸਮਾਂ ਪ੍ਰਾਪਤ ਹੋਇਆ ਹੈ। ਸੋ ਆਓ ਇਹ ਜੋ ਸਮਾਂ ਮਿਲਿਆ ਹੈ ਇਸ ਨੂੰ ਅਜਾਈਂ ਨਾ ਗਵਾਈਏ। ਜਿੱਥੋਂ ਤੱਕ ਵੀ ਆਵਾਜ਼ ਪਹੁੰਚਦੀ ਹੈ, ਸਭ ਮਾਈ ਭਾਈ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕੱਲ੍ਹ ਆਪਾਂ ਜਪਜੀ ਸਾਹਿਬ ਦੀ ਲੜੀਵਾਰ ਕਥਾ ਵਿਚਾਰ ਸੰਪੂਰਨ ਕੀਤੀ। ਸੋ ਆਓ ਅੱਗੇ ਹੁਣ ਸਾਹਿਬ ਕਮਾਲ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰੇ ਹੋਏ ਸਵਈਏ ਜੋ ਹਨ, ਉਹਨਾਂ ਦੀ ਕਥਾ ਵਿਚਾਰ ਕਰੀਏ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਤਸ਼ਾਹੀ ਦਸਵੀਂ ਤ੍ਵੈ ਪ੍ਰਸਾਦ ਸਵਈਏ। ਸਰਾਵਗ ਸੁਧ ਸਮੂਹ ਸਿਧਾਨ ਕੇ, ਦੇਖ ਫਿਰਿਓ ਘਰ ਜੋਗ ਜਤੀ ਕੇ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਹਨ, ਬੁੱਧ ਅਤੇ ਜੈਨ ਮਤ ਨੂੰ ਮੰਨਣ ਵਾਲੇ ਸਰੇਵੜੇ, ਸੋਧੀਆਂ ਸਿੱਧਾਂ ਦੇ ਇਕੱਠ, ਜੋਗੀਆਂ ਅਤੇ ਜਤੀਆਂ ਦੇ ਟਿਕਾਣਿਆਂ ਅਤੇ ਵਿਚਾਰਾਂ ਨੂੰ ਮੈਂ ਚੰਗੀ ਤਰ੍ਹਾਂ ਦੇਖਿਆ ਹੈ।
ਸੂਰ ਸੁਰਰਦਨ ਸੁਧ ਸੁਧਾਦਿਕ, ਸੰਤ ਸਮੂਹ ਅਨੇਕ ਮਤੀ ਕੇ।
ਦੇਵਤਿਆਂ ਦੇ ਵੈਰੀ ਦੈਂਤ ਅਤੇ ਸ਼ੁੱਧ ਅੰਮ੍ਰਿਤ ਸੁਧਾ ਪੀਣ ਵਾਲੇ ਦੇਵਤੇ, ਅਨੇਕਾਂ ਮੱਤਾਂ ਦੇ ਸੰਤਾਂ ਦੀਆਂ ਮੰਡਲੀਆਂ ਅਤੇ ਭੇਖਾਂ ਨੂੰ ਵੀ ਮੈਂ ਵੇਖ ਲਿਆ ਹੈ।
ਸਾਰੇ ਹੀ ਦੇਸ ਕੋ ਦੇਖ ਰਹਿਓ ਮਤ, ਕੋ ਨਾ ਦੇਖਿਅਤ ਪ੍ਰਾਨਪਤੀ ਕੇ।
ਸਾਰੇ ਦੇਸ਼ ਦੇ ਮੱਤਾਂ ਨੂੰ ਦੇਖ ਲਿਆ ਹੈ, ਪਰ ਕੋਈ ਵੀ ਅਜਿਹਾ ਨਹੀਂ ਵੇਖਿਆ ਜੋ ਸਹੀ ਸ਼ਬਦਾਂ ਵਿੱਚ ਪਰਮਾਤਮਾ ਦਾ ਬਣਿਆ ਹੋਵੇ, ਸਿਰਫ ਪ੍ਰਭੂ ਦੀ ਭਗਤੀ ਕਰਦਾ ਹੋਵੇ।
ਸ੍ਰੀ ਭਗਵਾਨ ਕੀ ਭਾਇ ਕਿਰਪਾ ਹੂੰ ਤੇ, ਏਕ ਰਤੀ ਬਿਨ ਏਕ ਰਤੀ ਕੇ।
ਪਰਮਾਤਮਾ ਦੀ ਕਿਰਪਾ ਅਤੇ ਭਾਵਨਾ ਸਹਿਤ ਪ੍ਰਭੂ ਨਾਲ ਰਤੇ ਤੋਂ ਬਿਨਾਂ, ਸੱਚੀ ਪ੍ਰੀਤ ਤੋਂ ਬਿਨਾਂ ਇਹ ਸਾਰੇ ਇੱਕ ਰੱਤੀ ਭਰ ਹੀ ਹਨ। ਪਹਿਲਾਂ ਧਾਰਮਿਕ ਆਗੂਆਂ ਦੀ ਗੱਲ ਕਰਕੇ ਹੁਣ ਰਾਜਿਆਂ ਦੀ ਗੱਲ ਸਤਿਗੁਰੂ ਸੱਚੇ ਪਾਤਸ਼ਾਹ ਕਰਦੇ ਹਨ।
ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰੇ।
ਮਸਤ ਹਾਥੀ ਸੋਨੇ ਨਾਲ ਜੜੇ ਹੋਏ, ਉੱਚੇ ਆਕਾਰ ਵਾਲੇ, ਜਿਨ੍ਹਾਂ ਦੀ ਉਪਮਾ ਨਾ ਹੋ ਸਕੇ, ਸੰਧੂਰ ਨਾਲ ਸੰਵਾਰੇ ਹੋਏ।
ਕੋਟ ਤੁਰੰਗ ਕੁਰੰਗ ਸੇ ਕੂਦਤ, ਪੌਣ ਕੇ ਗੌਣ ਕੋ ਜਾਤ ਨਿਵਾਰੇ।
ਕਰੋੜਾਂ ਘੋੜੇ ਜੋ ਹਿਰਨਾਂ ਵਾਂਗੂ ਕੁੱਦਦੇ ਅਤੇ ਤੇਜ਼ ਭੱਜਦੇ ਹੋਣ, ਹਵਾ ਦੇ ਵੇਗ ਨੂੰ ਪਿੱਛੇ ਛੱਡਦੇ ਹੋਣ।
ਭਾਰੀ ਭੁਜਾਨ ਕੇ ਭੂਪ ਭਲੀ ਬਿਧ, ਨਿਆਵਤ ਸੀਸ ਨਾ ਜਾਤ ਵਿਚਾਰੇ।
ਵੱਡੀਆਂ ਬਲਵਾਨ ਭੁਜਾਵਾਂ ਵਾਲੇ ਰਾਜੇ ਚੰਗੀ ਤਰ੍ਹਾਂ ਨਾਲ ਸਿਰ ਨਿਵਾਉਂਦੇ ਹੋਏ ਸੀਸ ਝੁਕਾਉਣ ਵਾਲੇ ਇੰਨੇ ਹੋਣ ਕਿ ਗਿਣਤੀ ਨਾ ਕੀਤੀ ਜਾ ਸਕੇ।
ਏਤੇ ਭਏ ਤੂੰ ਕਹਾਂ ਭਏ ਭੂਪਤ, ਅੰਤ ਕੋ ਨਾਂਗੇ ਹੀ ਪਾਏ ਪਧਾਰੇ।
ਐਸੇ ਪ੍ਰਤਾਪੀ ਰਾਜੇ ਵੀ ਬਣ ਗਏ ਤਾਂ ਵੀ ਕੀ ਹੋਇਆ, ਅੰਤ ਵਿੱਚ ਨੰਗੇ ਪੈਰੀਂ ਹੀ ਸੰਸਾਰ ਤੋਂ ਗਏ ਹਨ।
ਜੀਤ ਫਿਰੈ ਸਭ ਦੇਸ ਦਿਸਾਨ ਕੋ, ਬਾਜਤ ਢੋਲ ਮਰਦੰਗ ਨਗਾਰੇ।
ਭਾਵੇਂ ਸਾਰੇ ਦੇਸ਼ ਦੇਸ਼ਾਂਤਰਾਂ ਨੂੰ ਜਿੱਤੀ ਫਿਰੀਏ, ਜਿੱਥੇ ਵੀ ਜਾਈਏ, ਅੱਗੇ ਢੋਲ, ਮਰਦੰਗ ਅਤੇ ਨਗਾਰੇ ਵੱਜਦੇ ਹੋਣ, ਅੰਤਾਂ ਦੀ ਸ਼ੋਭਾ ਹੁੰਦੀ ਹੋਵੇ, ਚਾਰੇ ਪਾਸੇ ਜੈਕਾਰ ਹੁੰਦੀ ਹੋਵੇ।
ਗੁੰਜਤ ਗੂੜ ਗਜਾਨ ਕੇ ਸੁੰਦਰ, ਹਿੰਸਤ ਹੀ ਹੈ ਰਾਜ ਹਜ਼ਾਰੇ।
ਇਹਨਾਂ ਰਾਜਿਆਂ ਕੋਲ ਹਜ਼ਾਰਾਂ ਹੀ ਸੁੰਦਰ ਹਾਥੀ ਮਸਤੀ ਵਿੱਚ ਚਿੰਗਾੜਦੇ ਹੋਣ ਅਤੇ ਹਜ਼ਾਰਾਂ ਹੀ ਉੱਤਮ ਨਸਲ ਦੇ ਘੋੜੇ ਬਾਹਰ ਖੜ੍ਹੇ ਹਿਣਕਦੇ ਹੋਣ, ਰਾਜੇ ਦੀ ਬੇਅੰਤ ਸ਼ੋਭਾ ਹੋਵੇ।
ਭੂਤ ਭਵਿਖ ਭਵਾਨ ਕੇ ਭੂਪਤ, ਕੌਣ ਗਨੈ ਨਹੀਂ ਜਾਤ ਵਿਚਾਰੇ।
ਲੰਘ ਚੁੱਕੇ ਸਮੇਂ ਅਤੇ ਆਉਣ ਵਾਲੇ ਸਮੇਂ, ਚੱਲ ਰਹੇ ਸਮੇਂ ਵਿੱਚ ਕਿੰਨੇ ਹੀ ਰਾਜੇ ਹੋਏ ਹਨ, ਕੌਣ ਗਿਣ ਕੇ ਦੱਸ ਸਕਦਾ ਹੈ, ਵਿਚਾਰੇ ਹੀ ਨਹੀਂ ਜਾ ਸਕਦੇ।
ਸ੍ਰੀਪਤ ਸ੍ਰੀ ਭਗਵਾਨ ਭਜੇ ਬਿਨ, ਅੰਤ ਕੋ ਅੰਤ ਕੇ ਧਾਮ ਸਿਧਾਰੇ।
ਮਾਇਆ ਦੇ ਸੁਆਮੀ ਪ੍ਰਭੂ ਦੇ ਭਜਨ ਤੋਂ ਬਿਨਾਂ ਅੰਤ ਨੂੰ ਜਮਾਂ ਦੇ ਵੱਸ ਪੈ ਕੇ ਜਮਪੁਰੀ ਚਲੇ ਗਏ। ਪਿਛਲੇ ਦੋ ਸਵੱਈਆਂ ਵਿੱਚ ਸ਼ਕਤੀਸ਼ਾਲੀ ਰਾਜਿਆਂ ਦਾ ਜ਼ਿਕਰ ਕੀਤਾ ਹੈ, ਹੁਣ ਧਾਰਮਿਕ ਰੁਚੀ ਵਾਲੇ ਰਾਜਿਆਂ ਦਾ ਜ਼ਿਕਰ ਸਤਿਗੁਰੂ ਜੀ ਕਰਦੇ ਹਨ।
ਤੀਰਥ ਨਾਨ ਦਇਆ ਦਮਦਾਨ, ਸੋ ਸੰਜਮ ਨੇਮ ਅਨੇਕ ਵਸੇਖੈ।
ਤੀਰਥ 'ਤੇ ਇਸ਼ਨਾਨ, ਦਇਆ ਕਰਕੇ ਮਾਇਆ ਦਾਨ ਕਰਨੀ, ਸੰਜਮ ਰੱਖਣੇ, ਨੇਮ ਅਤੇ ਹੋਰ ਅਨੇਕਾਂ ਵਿਸ਼ੇਸ਼ ਕਰਮ ਕਰਨ ਵਾਲੇ ਰਾਜੇ ਵੀ ਇਸ ਦੁਨੀਆਂ 'ਤੇ ਕਈ ਹੋਏ ਹਨ।
ਵੇਦ ਪੁਰਾਨ ਕਤੇਬ ਕੁਰਾਨ, ਜ਼ਮੀਨ ਜਮਾਨ ਸੁਬਾਨ ਕੇ ਪੇਖੈ।
ਵੇਦਾਂ, ਪੁਰਾਣਾਂ, ਕਤੇਬਾਂ ਅਤੇ ਕੁਰਾਨ ਆਦਿ ਧਰਤੀ ਉੱਤੇ ਉਪਲਬਧ ਸਾਰਿਆਂ ਸਮਿਆਂ ਦੇ ਧਰਮ ਗ੍ਰੰਥਾਂ ਨੂੰ ਘੋਖਣ ਵਾਲੇ, ਮੂੰਹ ਜ਼ਬਾਨੀ ਯਾਦ ਕਰਨ ਵਾਲੇ, ਰਟਣ ਵਾਲੇ ਸਭ ਥਾਵਾਂ 'ਤੇ ਮੈਂ ਵੇਖੇ ਹਨ।
ਪੌਣ ਆਹਾਰ ਜਤੀ ਜਤ ਧਾਰ, ਸਭੈ ਸੁ ਵਿਚਾਰ ਹਜ਼ਾਰਕ ਦੇਖੈ।
ਬਿਨਾਂ ਕੁਝ ਖਾਧੇ ਪੀਤੇ ਸਿਰਫ ਹਵਾ ਦੇ ਆਸਰੇ ਜਿਉਣ ਵਾਲੇ ਅਤੇ ਜਤ ਸਤ ਧਾਰ ਕੇ ਜਤੀ ਬਣਨ ਵਾਲੇ ਸ਼੍ਰੇਸ਼ਠ ਵਿਚਾਰਾਂ ਵਾਲੇ ਹਜ਼ਾਰਾਂ ਹੀ ਮੈਂ ਰਾਜੇ ਦੇਖੇ ਹਨ।
ਸ੍ਰੀ ਭਗਵਾਨ ਭਜੇ ਬਿਨ ਭੂਪਤ, ਏਕ ਰਤੀ ਬਿਨ ਏਕ ਨ ਲੇਖੈ।
ਮਾਇਆ ਦੇ ਪਤੀ ਪ੍ਰਭੂ ਦੇ ਭਜਨ ਅਤੇ ਪ੍ਰੇਮ ਤੋਂ ਬਿਨਾਂ, ਪਰਮਾਤਮਾ ਦੇ ਰੰਗ ਵਿੱਚ ਰੰਗੇ ਤੋਂ ਬਿਨਾਂ ਇੱਕ ਰਾਜਾ ਵੀ ਅਕਾਲ ਪੁਰਖ ਦੇ ਲੇਖੇ ਵਿੱਚ ਪ੍ਰਵਾਨ ਨਹੀਂ ਹੋਇਆ।
ਸੁਧ ਸਿਪਾਹ ਦੁਰੰਤ ਦਬਾਹ, ਸੋ ਸਾਜ ਸਨਾਨ ਦੁਰਜਾਨ ਦਲੈਂਗੇ।
ਚੰਗੀ ਸਿੱਖੀ ਹੋਈ ਫੌਜ, ਜਿਸ ਦੇ ਸਾਰੇ ਸਿਪਾਹੀ ਦੁਸ਼ਮਣਾਂ ਨੂੰ ਦੱਬਣ ਵਾਲੇ ਹੋਣ, ਸੰਜੋਆਂ ਪਹਿਨੀਆਂ ਹੋਣ, ਦੁਸ਼ਮਣਾਂ ਦੇ ਦਲ ਨੂੰ ਹੀ ਦਰੜ ਦੇਣ।
ਭਾਰੀ ਗੁਮਾਨ ਭਰੇ ਮਨ ਮੈਂ ਕਰ, ਪਰਬਤ ਪੰਖ ਹਲੇ ਨਾ ਹਲੈਂਗੇ।
ਮਨ ਵਿੱਚ ਭਾਰੀ ਗੁਮਾਨ ਇੰਨਾ ਹੋਵੇ ਕਿ ਪਰਬਤ ਭਾਵੇਂ ਖੰਭ ਲਾ ਕੇ ਆਪਣੇ ਸਥਾਨ ਤੋਂ ਹਿੱਲ ਜਾਣ, ਪਰ ਉਹ ਯੋਧੇ ਰਣ ਵਿੱਚੋਂ ਨਹੀਂ ਹਿੱਲਣਗੇ।
ਤੋਰ ਅਰੀਨ ਮਰੋਰ ਮਵਾਸਨ, ਮਾਤੇ ਮਤੰਗਨ ਮਾਨ ਮਲੈਂਗੇ।
ਵੈਰੀਆਂ ਦੇ ਦਲ ਤੋੜ ਕੇ ਆਕੀਆਂ ਦੀ ਧੌਣ ਮਰੋੜਨ ਵਾਲੇ ਅਤੇ ਮਸਤ ਹਾਥੀਆਂ ਦੀ ਮਸਤੀ ਨੂੰ ਮੇਟ ਕੇ ਖ਼ਤਮ ਕਰਨ ਵਾਲੇ ਵੀ ਅਸੀਂ ਅਨੇਕਾਂ ਹੀ ਰਾਜੇ ਦੇਖੇ ਹਨ।
ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ, ਤਿਆਗ ਜਹਾਨ ਨਿਦਾਨ ਚਲੈਂਗੇ।
ਮਾਇਆ ਦੇ ਸੁਆਮੀ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਹੀ ਐਸੇ ਸੂਰਮੇ ਵੀ ਸੰਸਾਰ ਤਿਆਗ ਕੇ ਚਲੇ ਜਾਣਗੇ।
ਵੀਰ ਅਪਾਰ ਵੱਡੇ ਬਰਿਆਰ, ਅਵਚਾਰ ਹੈ ਸਾਰ ਕੀ ਧਾਰ ਪਛਈਆ।
ਅਪਾਰ ਸ਼ਕਤੀ ਵਾਲੇ ਵੱਡੇ ਵੀਰ ਅਤੇ ਬਹੁਤ ਬਲਵਾਨ ਯੋਧੇ ਜੋ ਬਿਨਾਂ ਵਿਚਾਰੇ, ਸੰਕੋਚ ਕੀਤੇ, ਬਿਨਾਂ ਸ਼ਸਤਰਾਂ ਦੀ ਮਾਰ ਨੂੰ ਸਹਾਰਦੇ ਹੋਏ ਅਨੇਕਾਂ ਵਾਰ ਸਹਿੰਦੇ ਨੇ, ਪਰ ਪਿੱਛੇ ਨਹੀਂ ਮੁੜਦੇ।
ਤੂਰਤ ਦੇਸ ਮਲਿੰਦ ਮਵਾਸਨ, ਮਾਤੇ ਜਾਣ ਕੇ ਮਾਨ ਮਲਇਆ।
ਕਈ ਦੇਸਾਂ ਦੀ ਏਕਤਾ ਤੋੜਦੇ ਹਨ, ਆਕੀਆਂ ਨੂੰ ਮਸਲ ਦਿੰਦੇ ਹਨ ਅਤੇ ਮਸਤ ਹਾਥੀਆਂ ਦਾ ਮਾਣ ਹੰਕਾਰ ਵੀ ਮਲ ਦਿੰਦੇ ਹਨ।
ਗਾੜੇ ਗਡਾਨ ਕੇ ਤੋੜਨ ਹਾਰ, ਸੋ ਬਾਤਨ ਹੀ ਚਕਚਾਰ ਲਵਈਆ।
ਬੜੇ ਮਜ਼ਬੂਤ ਕਿਲ੍ਹਿਆਂ ਨੂੰ ਤੋੜਨ ਵਾਲੇ ਅਤੇ ਗੱਲਾਂ-ਗੱਲਾਂ ਵਿੱਚ ਹੀ ਜੋ ਚਹੁੰ ਕੁੰਟਾਂ ਨੂੰ ਜਿੱਤਣ ਵਾਲੇ ਐਸੇ ਅਨੇਕਾਂ ਹੀ ਰਾਜੇ ਹੋਏ ਹਨ।
ਸਾਹਿਬ ਸ੍ਰੀ ਸਭ ਕੋ ਸਿਰ ਨਾਇਕ, ਜਾਚਕ ਅਨੇਕ ਸੋ ਏਕ ਦਵਈਆ।
ਮਾਇਆ ਦਾ ਸੁਆਮੀ ਪ੍ਰਭੂ ਇਹਨਾਂ ਸਭਨਾਂ ਦਾ ਮਾਲਕ ਹੈ। ਉਸ ਦੇ ਦਰ 'ਤੇ ਅਨੇਕਾਂ ਹੀ ਜਾਚਕ ਹਨ। ਉਹ ਇੱਕ ਪ੍ਰਭੂ ਹੀ ਸਭ ਨੂੰ ਦਾਤਾਂ ਦੇਣ ਵਾਲਾ ਹੈ।
ਦਾਨਵ ਦੇਵ ਫਣਿੰਦ ਨਿਸਾਚਰ, ਭੂਤ ਭਵਿਖ ਭਵਾਨ ਜਪੈਂਗੇ।
ਦੇਵ, ਦੇਵਤੇ, ਸ਼ੇਸ਼ਨਾਗ ਅਤੇ ਰਾਖਸ਼ ਵੀ, ਭੂਤ ਵੀ ਭਵਿੱਖਤ ਵਰਤਮਾਨ ਵਿੱਚ ਪ੍ਰਭੂ ਨੂੰ ਜਪਣਗੇ।
ਜੀਵ ਚਿਤੇ ਜਲ ਮੈਂ ਥਲ ਮੈਂ, ਪਲ ਹੀ ਪਲ ਮੈਂ ਸਭ ਥਾਪ ਥਪੈਂਗੇ।
ਜੀਵ ਜਿੰਨੇ ਵੀ ਜਲ ਵਿੱਚ ਜਾਂ ਥਲ ਵਿੱਚ ਹਨ, ਸਾਰੇ ਜੀਵਾਂ ਦੀ ਸਥਾਪਨਾ ਪ੍ਰਭੂ ਪਲ ਵਿੱਚ ਹੀ ਕਰਦਾ ਹੈ।
ਪੁੰਨ ਪ੍ਰਤਾਪਨ ਬਾੜ ਜੈਤ ਧੁਨ, ਪਾਪਨ ਕੇ ਬਹੁ ਪੁੰਜ ਖਪੈਂਗੇ।
ਪੁੰਨ ਕਰਮਾਂ ਦੇ ਪ੍ਰਤਾਪ ਨਾਲ ਜੈ ਜੈਕਾਰ ਹੁੰਦੀ ਹੈ, ਜੈ ਜੈ ਦੀ ਧੁਨੀ ਵੱਧਦੀ ਹੈ ਅਤੇ ਪਾਪਾਂ ਦੇ ਸਮੂਹ ਨਸ਼ਟ ਹੋ ਜਾਂਦੇ ਹਨ।
ਸਾਧ ਸਮੂਹ ਪ੍ਰਸੰਨ ਫਿਰੈ ਜਗ, ਸਤਰ ਸਭੈ ਅਬਲੋਕ ਚਪੈਂਗੇ।
ਸਾਰੇ ਸੰਤ ਭਗਤ ਜਗਤ ਵਿੱਚ ਪ੍ਰਸੰਨਤਾ ਨਾਲ ਫਿਰਨਗੇ ਅਤੇ ਦੁਸ਼ਮਣ ਵੈਰੀ ਲੋਕ ਛੁਪ ਜਾਣਗੇ, ਸਭ ਖਤਮ ਹੋ ਜਾਣਗੇ।
ਮਾਨਵ ਇੰਦਰ ਗਜਿੰਦਰ ਨਰਾਧਪ, ਜਾਨ ਤਰਲੋਕ ਕੋ ਰਾਜ ਕਰੈਂਗੇ।
ਜੋ ਮਨੁੱਖ ਇੰਦਰ, ਗਜਿੰਦਰ, ਕੁਬੇਰ ਵਾਂਗ ਤਿੰਨਾਂ ਲੋਕਾਂ ਉੱਤੇ ਰਾਜ ਕਰਨਗੇ।
ਕੋਟ ਇਸ਼ਨਾਨ ਗਜਾਤਿਕ ਦਾਨ, ਅਨੇਕ ਸੁਅੰਬਰ ਸਾਜ ਬਰੈਂਗੇ।
ਜੋ ਕਰੋੜਾਂ ਤੀਰਥਾਂ ਦਾ ਇਸ਼ਨਾਨ ਕਰਕੇ ਹਾਥੀ ਦਾਨ ਕਰਦੇ ਹਨ, ਅਨੇਕ ਸਵੰਬਰ ਰਚ ਕੇ ਸੁੰਦਰ ਇਸਤਰੀਆਂ ਨੂੰ ਵਿਆਹੁੰਦੇ ਹਨ, ਸਮੇਂ ਦਾ ਚੱਕਰ ਉਹਨਾਂ 'ਤੇ ਵੀ ਚੱਲਦਾ ਹੈ।
ਬ੍ਰਹਮ ਮਹੇਸ਼ਰ ਬਿਸ਼ਨ ਸਚੀਪਤ, ਅੰਤ ਫਸੇ ਜਮ ਫਾਸ ਪਰੈਂਗੇ।
ਬ੍ਰਹਮਾ, ਸ਼ਿਵਜੀ, ਵਿਸ਼ਨੂੰ ਅਤੇ ਇੰਦਰ ਇਹ ਚਾਰੇ ਵੀ ਇਹ ਚੱਕਰ ਵਿੱਚ ਫਸ ਗਏ ਸਨ। ਜੋ ਇਹਨਾਂ ਦੇਵਤਿਆਂ ਨੂੰ ਧਿਆਉਂਦੇ ਨੇ, ਉਹ ਸਮੇਂ ਦੇ ਚੱਕਰ ਤੋਂ ਬਚ ਨਹੀਂ ਸਕਦੇ।
ਜੇ ਨਰ ਸ੍ਰੀ ਪਤ ਕੇ ਪ੍ਰਸ ਹੈ ਪਗ, ਤੇ ਨਰ ਫੇਰ ਨ ਦੇਹ ਧਰੈਂਗੇ।
ਜਿਹੜੇ ਜੀਵ ਮਾਇਆ ਦੇ ਸੁਆਮੀ ਪਰਮਾਤਮਾ ਦੇ ਚਰਨਾਂ ਦੀ ਛੋਹ ਪ੍ਰਾਪਤ ਕਰਦੇ ਹਨ, ਉਹ ਮਨੁੱਖ ਫਿਰ ਦੇਹ ਧਾਰਨ ਨਹੀਂ ਕਰਨਗੇ।
ਕਹਾਂ ਭਇਓ ਜੋ ਦੋਊ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ।
ਕੀ ਹੋਇਆ ਜੇ ਕੋਈ ਦੋਵੇਂ ਅੱਖਾਂ ਬੰਦ ਕਰਕੇ ਬੈਠ ਗਿਆ ਅਤੇ ਬਗਲੇ ਵਾਂਗ ਧਿਆਨ ਲਗਾ ਲਿਆ?
ਨਹਾਤ ਫਿਰਿਓ ਲਿਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ।
ਕੋਈ ਸੱਤਾਂ ਸਮੁੰਦਰਾਂ ਵਿੱਚ ਇਸ਼ਨਾਨ ਕਰਦਾ ਫਿਰਿਆ, ਉਸ ਦਾ ਲੋਕ ਵੀ ਗਿਆ ਤੇ ਪਰਲੋਕ ਵੀ ਉਸਨੇ ਗਵਾ ਲਿਆ।
ਬਾਸ ਕੀਓ ਬਖਿਆਨ ਸੋ ਬੈਠ ਕੈ, ਐਸੇ ਹੀ ਐਸੇ ਸੋ ਬੈਸ ਬਿਤਾਇਓ।
ਕਿਸੇ ਨੇ ਵਿਸ਼ੇ ਵਿਕਾਰਾਂ ਵਿੱਚ ਮਸਤ ਹੋ ਕੇ ਐਸ਼ ਨਾਲ ਬੈਠ ਕੇ ਜ਼ਿੰਦਗੀ ਬਤੀਤ ਕੀਤੀ। ਕਿਸੇ ਨੇ ਜੰਗਲਾਂ ਵਿੱਚ ਨਿਵਾਸ ਕੀਤਾ, ਆਪਣੀ ਸਾਰੀ ਉਮਰ ਵਿਅਰਥ ਹੀ ਲੰਘਾ ਦਿੱਤੀ।
ਸਾਚ ਕਹੋ ਸੁਨ ਲਿਓ ਸਭੈ ਜਨ, ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਮੈਂ ਸੱਚ ਕਹਿੰਦਾ ਹਾਂ, ਸਾਰੇ ਸੁਣ ਲਵੋ ਕਿ ਜਿਨ੍ਹਾਂ ਨੇ ਪਰਮਾਤਮਾ ਨਾਲ ਪ੍ਰੇਮ ਦਾ ਸੰਬੰਧ ਜੋੜਿਆ ਹੈ, ਉਹਨਾਂ ਨੇ ਹੀ ਉਸ ਪਰਮਾਤਮਾ ਨੂੰ ਪਾਇਆ ਹੈ। ਜਪ ਤਪ ਕਰਕੇ, ਘੋਰ ਤਪੱਸਿਆਵਾਂ ਸਾਧ ਕੇ ਕਈ ਪਖੰਡ ਕਰਦੇ ਹਨ, ਉਹਨਾਂ ਨੂੰ ਪ੍ਰਭੂ ਸ਼ਾਇਦ ਹੀ ਮਿਲਦਾ ਹੈ, ਪਰ ਜਿਸਨੇ ਪ੍ਰੇਮ ਦੀ ਗੰਢ ਜੋੜ ਲਈ, ਉਸ ਨੂੰ ਪ੍ਰਭੂ ਅਵੱਸ਼ ਮਿਲਦਾ ਹੈ।
ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ।
ਕਿਸੇ ਨੇ ਸਾਲਗ੍ਰਾਮ ਪੱਥਰ ਨੂੰ ਪੂਜ ਕੇ ਸਿਰ ਉੱਤੇ ਧਾਰਨ ਕਰ ਲਿਆ ਅਤੇ ਕਿਸੇ ਨੇ ਸ਼ਿਵਲਿੰਗ ਲੈ ਕੇ ਗਲੇ ਵਿੱਚ ਲਟਕਾ ਲਿਆ।
ਕਾਹੂ ਲਿਖਿਓ ਅਰਵਾਚੀ ਦਿਸ਼ਾ ਮੈਂ, ਕਾਹੂ ਪਛਾਹ ਕੋ ਸੀਸ ਨਿਵਾਇਓ।
ਕਿਸੇ ਨੇ ਪਰਮਾਤਮਾ ਨੂੰ ਪੂਰਬ ਦਿਸ਼ਾ ਵਿੱਚ ਜਾਣਿਆ ਹੈ ਅਤੇ ਕਿਸੇ ਨੇ ਪੱਛਮ ਵੱਲ ਸਿਰ ਨਿਵਾਇਆ ਹੈ।
ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਤਾਇਓ।
ਕੋਈ ਬੁੱਤਾਂ ਮੂਰਤੀਆਂ ਨੂੰ ਪੂਜ ਰਿਹਾ ਹੈ, ਐਸੇ ਲੋਕ ਪਸ਼ੂਆਂ ਵਰਗੇ ਹਨ ਅਤੇ ਕੋਈ ਮਰੇ ਬੰਦਿਆਂ ਨੂੰ ਭਾਵ ਕਿ ਕਬਰਾਂ ਨੂੰ ਪੂਜਦਾ ਫਿਰਦਾ ਹੈ।
ਕੂਰ ਕਿਰਿਆ ਉਰਝਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ।
ਸਾਰਾ ਸੰਸਾਰ ਹੀ ਕੂੜ ਦੀ ਕਿਰਿਆ ਵਿੱਚ ਉਲਝਿਆ ਹੋਇਆ ਹੈ, ਪਰ ਮਾਇਆ ਦੇ ਸੁਆਮੀ ਪਰਮਾਤਮਾ ਦਾ ਕਿਸੇ ਨੇ ਵੀ ਭੇਦ ਨਹੀਂ ਪਾਇਆ। ਭੁਜਾਵਾਂ ਵਾਲੇ ਰਾਜੇ ਚੰਗੀ ਤਰ੍ਹਾਂ ਨਾਲ ਸਿਰ ਨਿਵਾਉਂਦੇ ਹੋਏ, ਸੀਸ ਝੁਕਾਉਣ ਵਾਲੇ ਇੰਨੇ ਹੋਣ ਕਿ ਗਿਣਤੀ ਨਾ ਕੀਤੀ ਜਾ ਸਕੇ।
ਏਤੇ ਭਏ ਤੂੰ ਕਹਾਂ ਭਏ ਭੂਪਤ, ਅੰਤ ਕੋ ਨਾਂਗੇ ਹੀ ਪਾਏ ਪਧਾਰੇ।
ਐਸੇ ਪ੍ਰਤਾਪੀ ਰਾਜੇ ਵੀ ਬਣ ਗਏ ਤਾਂ ਵੀ ਕੀ ਹੋਇਆ, ਅੰਤ ਵਿੱਚ ਨੰਗੇ ਪੈਰੀਂ ਹੀ ਸੰਸਾਰ ਤੋਂ ਗਏ ਹਨ।
ਜੀਤ ਫਿਰੈ ਸਭ ਦੇਸ ਦਿਸਾਨ ਕੋ, ਬਾਜਤ ਢੋਲ ਮਰਦੰਗ ਨਗਾਰੇ।
ਭਾਵੇਂ ਸਾਰੇ ਦੇਸ਼ ਦੇਸ਼ਾਂਤਰਾਂ ਨੂੰ ਜਿੱਤੀ ਫਿਰੀਏ, ਜਿੱਥੇ ਵੀ ਜਾਈਏ, ਅੱਗੇ ਢੋਲ, ਮਰਦੰਗ ਅਤੇ ਨਗਾਰੇ ਵੱਜਦੇ ਹੋਣ, ਅੰਤਾਂ ਦੀ ਸੋਭਾ ਹੁੰਦੀ ਹੋਵੇ, ਚਾਰੇ ਪਾਸੇ ਜੈਕਾਰ ਹੁੰਦੀ ਹੋਵੇ।
ਗੁੰਜਤ ਗੂੜ ਗਜਾਨ ਕੇ ਸੁੰਦਰ, ਹਿੰਸਤ ਹੀ ਹੈ ਰਾਜ ਹਜ਼ਾਰੇ।
ਇਹਨਾਂ ਰਾਜਿਆਂ ਕੋਲ ਹਜ਼ਾਰਾਂ ਹੀ ਸੁੰਦਰ ਹਾਥੀ ਮਸਤੀ ਵਿੱਚ ਚਿੰਗਾੜਦੇ ਹੋਣ ਅਤੇ ਹਜ਼ਾਰਾਂ ਹੀ ਉੱਤਮ ਨਸਲ ਦੇ ਘੋੜੇ ਬਾਹਰ ਖੜ੍ਹੇ ਹਿਣਕਦੇ ਹੋਣ। ਰਾਜੇ ਦੀ ਬੇਅੰਤ ਸ਼ੋਭਾ ਹੋਵੇ।
ਭੂਤ ਭਵਿਖ ਭਵਾਨ ਕੇ ਭੂਪਤ, ਕੌਣ ਗਨੈ ਨਹੀਂ ਜਾਤ ਵਿਚਾਰੇ।
ਲੰਘ ਚੁੱਕੇ ਸਮੇਂ ਅਤੇ ਆਉਣ ਵਾਲੇ ਸਮੇਂ, ਚੱਲ ਰਹੇ ਸਮੇਂ ਵਿੱਚ ਕਿੰਨੇ ਹੀ ਰਾਜੇ ਹੋਏ ਹਨ। ਕੌਣ ਗਿਣ ਕੇ ਦੱਸ ਸਕਦਾ ਹੈ, ਵਿਚਾਰੇ ਹੀ ਨਹੀਂ ਜਾ ਸਕਦੇ।
ਸ੍ਰੀਪਤ ਸ੍ਰੀ ਭਗਵਾਨ ਭਜੇ ਬਿਨ, ਅੰਤ ਕੋ ਅੰਤ ਕੇ ਧਾਮ ਸਿਧਾਰੇ।
ਮਾਇਆ ਦੇ ਸੁਆਮੀ ਪ੍ਰਭੂ ਦੇ ਭਜਨ ਤੋਂ ਬਿਨਾਂ ਅੰਤ ਨੂੰ ਜਮਾਂ ਦੇ ਵੱਸ ਪੈ ਕੇ ਜਮਪੁਰੀ ਚਲੇ ਗਏ। ਪਿਛਲੇ ਦੋ ਸਵੱਈਆਂ ਵਿੱਚ ਸ਼ਕਤੀਸ਼ਾਲੀ ਰਾਜਿਆਂ ਦਾ ਜ਼ਿਕਰ ਕੀਤਾ ਹੈ। ਹੁਣ ਧਾਰਮਿਕ ਰੁਚੀ ਵਾਲੇ ਰਾਜਿਆਂ ਦਾ ਜ਼ਿਕਰ ਸਤਿਗੁਰੂ ਜੀ ਕਰਦੇ ਹਨ।
ਤੀਰਥ ਨਾਨ ਦਇਆ ਦਮਦਾਨ, ਸੋ ਸੰਜਮ ਨੇਮ ਅਨੇਕ ਵਸੇਖੈ।
ਤੀਰਥ 'ਤੇ ਇਸ਼ਨਾਨ, ਦਇਆ ਕਰਕੇ ਮਾਇਆ ਦਾਨ ਕਰਨੀ, ਸੰਜਮ ਰੱਖਣੇ, ਨੇਮ ਅਤੇ ਹੋਰ ਅਨੇਕਾਂ ਵਿਸ਼ੇਸ਼ ਕਰਮ ਕਰਨ ਵਾਲੇ ਰਾਜੇ ਵੀ ਇਸ ਦੁਨੀਆਂ 'ਤੇ ਕਈ ਹੋਏ ਹਨ।
ਵੇਦ ਪੁਰਾਨ ਕਤੇਬ ਕੁਰਾਨ, ਜ਼ਮੀਨ ਜਮਾਨ ਸੁਬਾਨ ਕੇ ਪੇਖੈ।
ਵੇਦਾਂ, ਪੁਰਾਣਾਂ, ਕਤੇਬਾਂ ਅਤੇ ਕੁਰਾਨ ਆਦਿ ਧਰਤੀ ਉੱਤੇ ਉਪਲਬਧ ਸਾਰਿਆਂ ਸਮਿਆਂ ਦੇ ਧਰਮ ਗ੍ਰੰਥਾਂ ਨੂੰ ਘੋਖਣ ਵਾਲੇ, ਮੂੰਹ ਜ਼ਬਾਨੀ ਯਾਦ ਕਰਨ ਵਾਲੇ, ਰਟਣ ਵਾਲੇ ਸਭ ਥਾਵਾਂ 'ਤੇ ਮੈਂ ਵੇਖੇ ਹਨ।
ਪੌਣ ਆਹਾਰ ਜਤੀ ਜਤ ਧਾਰ, ਸਭੈ ਸੁ ਵਿਚਾਰ ਹਜ਼ਾਰਕ ਦੇਖੈ।
ਬਿਨਾਂ ਕੁਝ ਖਾਧੇ ਪੀਤੇ ਸਿਰਫ ਹਵਾ ਦੇ ਆਸਰੇ ਜਿਉਣ ਵਾਲੇ ਅਤੇ ਜਤ ਸਤ ਧਾਰ ਕੇ ਜਤੀ ਬਣਨ ਵਾਲੇ ਸ਼੍ਰੇਸ਼ਠ ਵਿਚਾਰਾਂ ਵਾਲੇ ਹਜ਼ਾਰਾਂ ਹੀ ਮੈਂ ਰਾਜੇ ਦੇਖੇ ਹਨ।
ਸ੍ਰੀ ਭਗਵਾਨ ਭਜੇ ਬਿਨ ਭੂਪਤ, ਏਕ ਰਤੀ ਬਿਨ ਏਕ ਨ ਲੇਖੈ।
ਮਾਇਆ ਦੇ ਪਤੀ ਪ੍ਰਭੂ ਦੇ ਭਜਨ ਅਤੇ ਪ੍ਰੇਮ ਤੋਂ ਬਿਨਾਂ, ਪਰਮਾਤਮਾ ਦੇ ਰੰਗ ਵਿੱਚ ਰੰਗੇ ਤੋਂ ਬਿਨਾਂ ਇੱਕ ਰਾਜਾ ਵੀ ਅਕਾਲ ਪੁਰਖ ਦੇ ਲੇਖੇ ਵਿੱਚ ਪ੍ਰਵਾਨ ਨਹੀਂ ਹੋਇਆ।
ਸੁਧ ਸਿਪਾਹ ਦੁਰੰਤ ਦਬਾਹ, ਸੋ ਸਾਜ ਸਨਾਨ ਦੁਰਜਾਨ ਦਲੈਂਗੇ।
ਚੰਗੀ ਸਿੱਖੀ ਹੋਈ ਫੌਜ, ਜਿਸ ਦੇ ਸਾਰੇ ਸਿਪਾਹੀ ਦੁਸ਼ਮਣਾਂ ਨੂੰ ਦੱਬਣ ਵਾਲੇ ਹੋਣ, ਸੰਜੋਆਂ ਪਹਿਨੀਆਂ ਹੋਣ, ਦੁਸ਼ਮਣਾਂ ਦੇ ਦਲ ਨੂੰ ਹੀ ਦਰੜ ਦੇਣ।
ਭਾਰੀ ਗੁਮਾਨ ਭਰੇ ਮਨ ਮੈਂ ਕਰ, ਪਰਬਤ ਪੰਖ ਹਲੇ ਨਾ ਹਲੈਂਗੇ।
ਮਨ ਵਿੱਚ ਭਾਰੀ ਗੁਮਾਨ ਇੰਨਾ ਹੋਵੇ ਕਿ ਪਰਬਤ ਭਾਵੇਂ ਖੰਭ ਲਾ ਕੇ ਆਪਣੇ ਸਥਾਨ ਤੋਂ ਹਿੱਲ ਜਾਣ, ਪਰ ਉਹ ਯੋਧੇ ਰਣ ਵਿੱਚੋਂ ਨਹੀਂ ਹਿੱਲਣਗੇ।
ਤੋਰ ਅਰੀਨ ਮਰੋਰ ਮਵਾਸਨ, ਮਾਤੇ ਮਤੰਗਨ ਮਾਨ ਮਲੈਂਗੇ।
ਵੈਰੀਆਂ ਦੇ ਦਲ ਤੋੜ ਕੇ ਆਕੀਆਂ ਦੀ ਧੌਣ ਮਰੋੜਨ ਵਾਲੇ ਅਤੇ ਮਸਤ ਹਾਥੀਆਂ ਦੀ ਮਸਤੀ ਨੂੰ ਮੇਟ ਕੇ ਖ਼ਤਮ ਕਰਨ ਵਾਲੇ ਵੀ ਅਸੀਂ ਅਨੇਕਾਂ ਹੀ ਰਾਜੇ ਦੇਖੇ ਹਨ।
ਸ੍ਰੀਪਤ ਸ੍ਰੀ ਭਗਵਾਨ ਕਿਰਪਾ ਬਿਨ, ਤਿਆਗ ਜਹਾਨ ਨਿਦਾਨ ਚਲੈਂਗੇ।
ਮਾਇਆ ਦੇ ਸੁਆਮੀ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਹੀ ਐਸੇ ਸੂਰਮੇ ਵੀ ਸੰਸਾਰ ਤਿਆਗ ਕੇ ਚਲੇ ਜਾਣਗੇ।
ਬੀਰ ਅਪਾਰ ਵੱਡੇ ਬਰਿਆਰ, ਅਵਚਾਰ ਹੈ ਸਾਰ ਕੀ ਧਾਰ ਪਛਈਆ।
ਅਪਾਰ ਸ਼ਕਤੀ ਵਾਲੇ ਵੱਡੇ ਵੀਰ ਅਤੇ ਬਹੁਤ ਬਲਵਾਨ ਯੋਧੇ ਜੋ ਬਿਨਾਂ ਵਿਚਾਰੇ, ਸੰਕੋਚ ਕੀਤੇ, ਬਿਨਾਂ ਸ਼ਸਤਰਾਂ ਦੀ ਮਾਰ ਨੂੰ ਸਹਾਰਦੇ ਹੋਏ ਅਨੇਕਾਂ ਵਾਰ ਸਹਿੰਦੇ ਨੇ, ਪਰ ਪਿੱਛੇ ਨਹੀਂ ਮੁੜਦੇ।
ਤੂਰਤ ਦੇਸ ਮਲਿੰਦ ਮਵਾਸਨ, ਮਾਤੇ ਗਜਾਨ ਕੇ ਮਾਨ ਮਲਈਆ।
ਕਈ ਦੇਸਾਂ ਦੀ ਏਕਤਾ ਤੋੜਦੇ ਹਨ, ਆਕੀਆਂ ਨੂੰ ਮਸਲ ਦਿੰਦੇ ਹਨ ਅਤੇ ਮਸਤ ਹਾਥੀਆਂ ਦਾ ਮਾਣ ਹੰਕਾਰ ਵੀ ਮਲ ਦਿੰਦੇ ਹਨ।
ਗਾੜੇ ਗਡਾਨ ਕੇ ਤੋੜਨ ਹਾਰ, ਸੋ ਬਾਤਨ ਹੀ ਚਕਚਾਰ ਲਵਈਆ।
ਬੜੇ ਮਜ਼ਬੂਤ ਕਿਲ੍ਹਿਆਂ ਨੂੰ ਤੋੜਨ ਵਾਲੇ ਅਤੇ ਗੱਲਾਂ-ਗੱਲਾਂ ਵਿੱਚ ਹੀ ਜੋ ਚੌਂ ਕੁੰਟਾਂ ਨੂੰ ਜਿੱਤਣ ਵਾਲੇ ਐਸੇ ਅਨੇਕਾਂ ਹੀ ਰਾਜੇ ਹੋਏ ਹਨ।
ਸਾਹਿਬ ਸ੍ਰੀ ਸਭ ਕੋ ਸਿਰ ਨਾਇਕ, ਜਾਚਕ ਅਨੇਕ ਸੋ ਏਕ ਦਵਈਆ।
ਮਾਇਆ ਦਾ ਸੁਆਮੀ ਪ੍ਰਭੂ ਇਹਨਾਂ ਸਭਨਾਂ ਦਾ ਮਾਲਕ ਹੈ। ਉਸ ਦੇ ਦਰ 'ਤੇ ਅਨੇਕਾਂ ਹੀ ਜਾਚਕ ਹਨ। ਉਹ ਇੱਕ ਪ੍ਰਭੂ ਹੀ ਸਭ ਨੂੰ ਦਾਤਾਂ ਦੇਣ ਵਾਲਾ ਹੈ।
ਦਾਨਵ ਦੇਵ ਫਣਿੰਦ ਨਿਸਾਚਰ, ਭੂਤ ਭਵਿਖ ਭਵਾਨ ਜਪੈਂਗੇ।
ਦੇਵ, ਦੇਵਤੇ, ਸ਼ੇਸ਼ਨਾਗ ਅਤੇ ਰਾਖਸ਼ ਵੀ, ਭੂਤ ਵੀ ਭਵਿੱਖਤ ਵਰਤਮਾਨ ਵਿੱਚ ਪ੍ਰਭੂ ਨੂੰ ਜਪਣਗੇ।
ਜੀਵ ਚਿਤੇ ਜਲ ਮੈਂ ਥਲ ਮੈਂ, ਪਲ ਹੀ ਪਲ ਮੈਂ ਸਭ ਥਾਪ ਥਪੈਂਗੇ।
ਜੀਵ ਜਿੰਨੇ ਵੀ ਜਲ ਵਿੱਚ ਜਾਂ ਥਲ ਵਿੱਚ ਹਨ, ਸਾਰੇ ਜੀਵਾਂ ਦੀ ਸਥਾਪਨਾ ਪ੍ਰਭੂ ਪਲ ਵਿੱਚ ਹੀ ਕਰਦਾ ਹੈ।
ਪੁੰਨ ਪ੍ਰਤਾਪਨ ਬਾੜ ਜੈਤ ਧੁਨ, ਪਾਪਨ ਕੇ ਬਹੁ ਪੁੰਜ ਖਪੈਂਗੇ।
ਪੁੰਨ ਕਰਮਾਂ ਦੇ ਪ੍ਰਤਾਪ ਨਾਲ ਜੈ ਜੈਕਾਰ ਹੁੰਦੀ ਹੈ, ਜੈ ਜੈ ਦੀ ਧੁਨੀ ਵੱਧਦੀ ਹੈ ਅਤੇ ਪਾਪਾਂ ਦੇ ਸਮੂਹ ਨਸ਼ਟ ਹੋ ਜਾਂਦੇ ਹਨ।
ਸਾਧ ਸਮੂਹ ਪ੍ਰਸੰਨ ਫਿਰੈ ਜਗ, ਸਤਰ ਸਭੈ ਅਬਲੋਕ ਚਪੈਂਗੇ।
ਸਾਰੇ ਸੰਤ ਭਗਤ ਜਗਤ ਵਿੱਚ ਪ੍ਰਸੰਨਤਾ ਨਾਲ ਫਿਰਨਗੇ ਅਤੇ ਦੁਸ਼ਮਣ ਵੈਰੀ ਲੋਕ ਛੁਪ ਜਾਣਗੇ, ਸਭ ਖਤਮ ਹੋ ਜਾਣਗੇ।
ਮਾਨਵ ਇੰਦਰ ਗਜੇਂਦਰ ਨਰਾਧਪ, ਜਾਨ ਤਰਲੋਕ ਕੋ ਰਾਜ ਕਰੈਂਗੇ।
ਜੋ ਮਨੁੱਖ ਇੰਦਰ, ਗਜਿੰਦਰ, ਕੁਬੇਰ ਵਾਂਗ ਤਿੰਨਾਂ ਲੋਕਾਂ ਉੱਤੇ ਰਾਜ ਕਰਨਗੇ।
ਕੋਟ ਇਸ਼ਨਾਨ ਗਜਾਤਿਕ ਦਾਨ, ਅਨੇਕ ਸੁਅੰਬਰ ਸਾਜ ਬਰੈਂਗੇ।
ਜੋ ਕਰੋੜਾਂ ਤੀਰਥਾਂ ਦਾ ਇਸ਼ਨਾਨ ਕਰਕੇ ਹਾਥੀ ਦਾਨ ਕਰਦੇ ਹਨ, ਅਨੇਕ ਸਵੰਬਰ ਰਚ ਕੇ ਸੁੰਦਰ ਇਸਤਰੀਆਂ ਨੂੰ ਵਿਆਹੁੰਦੇ ਹਨ, ਸਮੇਂ ਦਾ ਚੱਕਰ ਉਹਨਾਂ 'ਤੇ ਵੀ ਚੱਲਦਾ ਹੈ।
ਬ੍ਰਹਮ ਮਹੇਸ਼ਰ ਬਿਸ਼ਨ ਸਚੀਪਤ, ਅੰਤ ਫਸੇ ਜਮ ਫਾਸ ਪਰੈਂਗੇ।
ਬ੍ਰਹਮਾ, ਸ਼ਿਵਜੀ, ਵਿਸ਼ਨੂੰ ਅਤੇ ਇੰਦਰ ਇਹ ਚਾਰੇ ਵੀ ਇਹ ਚੱਕਰ ਵਿੱਚ ਫਸ ਗਏ ਸਨ। ਜੋ ਇਹਨਾਂ ਦੇਵਤਿਆਂ ਨੂੰ ਧਿਆਉਂਦੇ ਨੇ, ਉਹ ਸਮੇਂ ਦੇ ਚੱਕਰ ਤੋਂ ਬਚ ਨਹੀਂ ਸਕਦੇ।
ਜੇ ਨਰ ਸ੍ਰੀ ਪਤ ਕੇ ਪ੍ਰਸ ਹੈ ਪਗ, ਤੇ ਨਰ ਫੇਰ ਨ ਦੇਹ ਧਰੈਂਗੇ।
ਜਿਹੜੇ ਜੀਵ ਮਾਇਆ ਦੇ ਸੁਆਮੀ ਪਰਮਾਤਮਾ ਦੇ ਚਰਨਾਂ ਦੀ ਛੋਹ ਪ੍ਰਾਪਤ ਕਰਦੇ ਹਨ, ਉਹ ਮਨੁੱਖ ਫਿਰ ਦੇਹ ਧਾਰਨ ਨਹੀਂ ਕਰਨਗੇ।
ਕਹਾਂ ਭਇਓ ਜੋ ਦੋਊ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ।
ਕੀ ਹੋਇਆ ਜੇ ਕੋਈ ਦੋਵੇਂ ਅੱਖਾਂ ਬੰਦ ਕਰਕੇ ਬੈਠ ਗਿਆ ਅਤੇ ਬਗਲੇ ਵਾਂਗ ਧਿਆਨ ਲਗਾ ਲਿਆ?
ਨਹਾਤ ਫਿਰਿਓ ਲਿਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ।
ਕੋਈ ਸੱਤਾਂ ਸਮੁੰਦਰਾਂ ਵਿੱਚ ਇਸ਼ਨਾਨ ਕਰਦਾ ਫਿਰਿਆ, ਉਸ ਦਾ ਲੋਕ ਵੀ ਗਿਆ ਤੇ ਪਰਲੋਕ ਵੀ ਉਸਨੇ ਗਵਾ ਲਿਆ।
ਬਾਸ ਕੀਓ ਬਖਿਆਨ ਸੋ ਬੈਠ ਕੈ, ਐਸੇ ਹੀ ਐਸੇ ਸੋ ਬੈਸ ਬਿਤਾਇਓ।
ਕਿਸੇ ਨੇ ਵਿਸ਼ੇ ਵਿਕਾਰਾਂ ਵਿੱਚ ਮਸਤ ਹੋ ਕੇ ਐਸ਼ ਨਾਲ ਬੈਠ ਕੇ ਜ਼ਿੰਦਗੀ ਬਤੀਤ ਕੀਤੀ। ਕਿਸੇ ਨੇ ਜੰਗਲਾਂ ਵਿੱਚ ਨਿਵਾਸ ਕੀਤਾ, ਆਪਣੀ ਸਾਰੀ ਉਮਰ ਵਿਅਰਥ ਹੀ ਲੰਘਾ ਦਿੱਤੀ।
ਸਾਚ ਕਹੋ ਸੁਨ ਲਿਓ ਸਭੈ ਜਨ, ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਮੈਂ ਸੱਚ ਕਹਿੰਦਾ ਹਾਂ, ਸਾਰੇ ਸੁਣ ਲਵੋ ਕਿ ਜਿਨ੍ਹਾਂ ਨੇ ਪਰਮਾਤਮਾ ਨਾਲ ਪ੍ਰੇਮ ਦਾ ਸੰਬੰਧ ਜੋੜਿਆ ਹੈ, ਉਹਨਾਂ ਨੇ ਹੀ ਉਸ ਪਰਮਾਤਮਾ ਨੂੰ ਪਾਇਆ ਹੈ। ਜਪ ਤਪ ਕਰਕੇ, ਘੋਰ ਤਪੱਸਿਆਵਾਂ ਸਾਧ ਕੇ ਕਈ ਪਖੰਡ ਕਰਦੇ ਹਨ, ਉਹਨਾਂ ਨੂੰ ਪ੍ਰਭੂ ਸ਼ਾਇਦ ਹੀ ਮਿਲਦਾ ਹੈ, ਪਰ ਜਿਸਨੇ ਪ੍ਰੇਮ ਦੀ ਗੰਢ ਜੋੜ ਲਈ, ਉਸ ਨੂੰ ਪ੍ਰਭੂ ਅਵੱਸ਼ ਮਿਲਦਾ ਹੈ।
ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ।
ਕਿਸੇ ਨੇ ਸਾਲਗ੍ਰਾਮ ਪੱਥਰ ਨੂੰ ਪੂਜ ਕੇ ਸਿਰ ਉੱਤੇ ਧਾਰਨ ਕਰ ਲਿਆ ਅਤੇ ਕਿਸੇ ਨੇ ਸ਼ਿਵਲਿੰਗ ਲੈ ਕੇ ਗਲੇ ਵਿੱਚ ਲਟਕਾ ਲਿਆ।
ਕਾਹੂ ਲਿਖਿਓ ਅਰਵਾਚੀ ਦਿਸ਼ਾ ਮੈਂ, ਕਾਹੂ ਪਛਾਹ ਕੋ ਸੀਸ ਨਿਵਾਇਓ।
ਕਿਸੇ ਨੇ ਪਰਮਾਤਮਾ ਨੂੰ ਪੂਰਬ ਦਿਸ਼ਾ ਵਿੱਚ ਜਾਣਿਆ ਹੈ ਅਤੇ ਕਿਸੇ ਨੇ ਪੱਛਮ ਵੱਲ ਸਿਰ ਨਿਵਾਇਆ ਹੈ।
ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਤਾਇਓ।
ਕੋਈ ਬੁੱਤਾਂ ਮੂਰਤੀਆਂ ਨੂੰ ਪੂਜ ਰਿਹਾ ਹੈ, ਐਸੇ ਲੋਕ ਪਸ਼ੂਆਂ ਵਰਗੇ ਹਨ ਅਤੇ ਕੋਈ ਮਰੇ ਬੰਦਿਆਂ ਨੂੰ ਭਾਵ ਕਿ ਕਬਰਾਂ ਨੂੰ ਪੂਜਦਾ ਫਿਰਦਾ ਹੈ।
ਕੂਰ ਕਿਰਿਆ ਉਰਝਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨ ਪਾਇਓ।
ਸਾਰਾ ਸੰਸਾਰ ਹੀ ਕੂੜ ਦੀ ਕਿਰਿਆ ਵਿੱਚ ਉਲਝਿਆ ਹੋਇਆ ਹੈ, ਪਰ ਮਾਇਆ ਦੇ ਸੁਆਮੀ ਪਰਮਾਤਮਾ ਦਾ ਕਿਸੇ ਨੇ ਵੀ ਭੇਦ ਨਹੀਂ ਪਾਇਆ।